ਸਭ ਤੋਂ ਪਹਿਲਾਂ ਤਾਂ ਪੰਜਾਬ ਸਰਕਾਰ ਨੂੰ ਇਹ ਸਵਾਲ ਹੈ ਕਿ ਜੇ ਇਸ ਕਿਸਮ ਦੇ ਇਲੈਕਸ਼ਨ ਤੇ ਇਸ ਕਿਸਮ ਦੀਆਂ ਧਾਂਦਲੀਆਂ ਹੋਣੀਆਂ ਤਾਂ ਫਿਰ ਇਲੈਕਸ਼ਨ ਕਰਾਉਣ ਦਾ ਹੀ ਕੋਈ ਮਤਲਬ ਨਹੀਂ ਬਣਦਾ। ਤਾਂ ਮੈਂ ਤਾਂ ਸਮਝਦਾ ਕਿ ਗਿੱਦੜਬਾਹਾ ਦੇ ਲੋਕਾਂ ਨੂੰ ਆਪ ਸਰਕਾਰ ਨੇ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ ਹੈ, ਰਹਿਮ ਦੀ ਜਿਹੜੀ ਅਪੀਲ ਹੈ ਉਹ ਖਾਰਜ ਹੋ ਗਈ ਹੈ ਤੇ ਸਾਡੇ ਲੋਕ ਜਿਹੜੇ ਆ ਫਾਂਸੀ ਘਾਟ ਤੇ ਖੜੇ। ਔਰ ਮੈਂ ਗਿੱਦੜਬਾਹਾ ਦੇ ਲੋਕਾਂ ਨੂੰ ਇਸ ਮੈਸੇਜ ਦੇ ਜ਼ਰੀਏ ਅਪੀਲ ਕਰੂੰਗਾ ਕਿ ਆਪਾਂ ਆਪਣੇ ਮੁਲਕ ਦਾ ਜਿਹੜਾ ਜਾਂ ਆਪਣੇ ਗਿੱਦੜਬਾਹਾ ਦਾ ਕਬਜ਼ਾ ਹੈ ਇਹਨਾਂ ਲੋਕਾਂ ਤੋਂ ਵਾਪਸ ਲੈਣਾ ਹੈ ਔਰ ਇਸ ਕਿਸਮ ਦੇ ਹਾਲਾਤ ਜਿਹੜੇ ਹੈ ਇਹ ਸਾਨੂੰ ਨਾ ਕਾਬਲੇ ਮਨਜ਼ੂਰ ਤੇ ਨਾ ਕਾਬਲੇ ਬਰਦਾਸ਼ਤ ਹੈ। ਡਿੰਪੀ ਢਿੱਲੋਂ ਜਿਹੜੇ ਕਿ ਅੱਜ ਕੱਲ੍ਹ ਇੱਥੋਂ ਦੇ, ਇਹ ਜੇ ਤਾਂ ਜੁਮਾ ਜੁਮਾ ਤਾਕਤ ਚ ਆਇਆਂ ਨੂੰ ਕਿ 7 ਦਿਨ ਵੀ ਨਹੀਂ ਹੋਏ, ਔਰ ਮੈਂ ਉਹਨਾਂ ਨੂੰ ਇਹ ਕਹਾਂਗਾ ਕਿ ਇਹ ਨਾ ਸਮਝਿਆ ਜੇ ਕਿ ਜਿਹੜੇ ਤੁਸੀਂ ਕਾਗਜ਼ ਰੱਦ ਕਰਾਤੇ ਤੇ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਇਹ ਤਾਂ ਤੂੜੀ ਦੀ ਪੰਡ ਹੈ ਤੇ ਇਹ ਮੁੜ ਕੇ ਥੋਥੋਂ ਇਕੱਠੀ ਨਹੀਂ ਹੋਣੀ। ਔਰ ਜੇ MLA ਬਣਨ ਦਾ ਸ਼ੌਕ ਹੈ, ਰਾਜਨੀਤੀ ਕਰਨ ਦਾ ਸ਼ੌਕ ਹੈ, ਤਾਂ ਇਨਸਾਫ ਦਾ ਸਬਕ ਜਿਹੜਾ ਹੈ ਇੱਕ ਵਾਰੀ ਫੇਰ ਪੜ੍ਹੋ। ਔਰ ਮੈਂ ਉਹਨਾਂ ਨੂੰ ਇਹ ਵੀ ਮਸ਼ਵਰਾ ਦੇਵਾਂਗਾ ਕਿ ਇਹ ਜਿਹੜੀ ਰੇਤ ਹੁੰਦੀ ਹੈ ਨਾ, ਇਹ ਰੇਤ ਨੂੰ ਜਿੰਨੀ ਤੁਸੀਂ ਘੁੱਟ ਕੇ ਫੜੋਗੇ, ਇਹ ਤਾਕਤ ਨੂੰ ਜਿੰਨੀ ਘੁੱਟ ਕੇ ਆਪਣੀ ਮੁੱਠੀ 'ਚ ਫੜੋਗੇ, ਉਨੀ ਛੇਤੀ ਰੇਤ ਜਿਹੜੀ ਹੈ ਤੁਹਾਡੇ ਹੱਥ 'ਚੋਂ ਨਿਕਲ ਜਾਏਗੀ। ਸੋ ਅੱਜ ਜਿਹੜੇ ਆ ਸਾਰੇ ਤੁਹਾਡੇ ਕਾਲੇ ਕੈਮਰੇ ਦੀਆਂ ਅੱਖਾਂ ਦੇ ਰਾਹੀਂ ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਜਿਹੜੇ ਸਰਪੰਚ ਜਾਂ ਮੈਂਬਰ ਪੰਚਾਇਤ ਜਿਨ੍ਹਾਂ ਦੇ ਕਾਗਜ਼ ਰੱਦ ਹੋ ਗਏ, ਮੈਂ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਇਹ ਕਹਾਂਗਾ ਕਿ ਤੁਸੀਂ ਆਪਣੇ RO ਤੋਂ ਨਕਲ ਲੈ ਕੇ ਆਓ ਉਸ ਆਰਡਰ ਦੀ ਜਿਹੜੇ ਆਰਡਰ ਨਾਲ ਤੁਹਾਡੇ ਕਾਗਜ਼ ਰੱਦ ਹੋਏ ਆ, ਕਿਉਂਕਿ ਇੱਕ ਵਾਰੀ ਆਪਾਂ ਨੂੰ ਇਹ ਨਕਲ ਮਿਲ ਗਈ ਤਾਂ ਆਪਾਂ ਉਹਦੇ ਤਹਿਤ ਆਪਾਂ DC office 'ਚ ਵੀ ਆਪਾਂ ਪਟੀਸ਼ਨ ਕਰ ਸਕਦੇ ਹਾਂ। ਤੇ ਮੈਂ ਜਿੰਨੇ 29 ਜਾਂ ਜਿੰਨੇ ਵੀ ਸਰਪੰਚ ਜਿਹੜੇ ਆ ਆਪਣੀ ਨਕਲ ਮੈਨੂੰ ਆ ਕੇ ਦੇਣਗੇ, ਮੈਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜਾ ਕੇ ਉਹਨਾਂ ਦੀ ਇੱਕ ਪਬਲਿਕ ਇੰਟਰਸਟ ਲਿਟੀਗੇਸ਼ਨ ਜਿਹੜੀ ਆ PIL ਵੀ ਪਾਉਂਗਾ। ਔਰ ਇਹ ਹਨੇਰਗਰਦੀ ਜਿਹੜੀ ਹੈ ਇਹ ਬਹੁਤੀ ਦੇਰ ਗਿੱਦੜਬਾਹਾ 'ਚ ਨਹੀਂ ਚੱਲ ਸਕਦੀ। ਜੇ ਇਹ ਤੋਂ ਪਹਿਲਾਂ ਕੋਈ 15 ਸਾਲ ਕੋਈ ਚੱਲੀ ਹੋਈ ਤਾਂ ਮੈਂ ਉਹਦਾ ਕੋਈ ਕਹਿ ਨਹੀਂ ਸਕਦਾ, ਪਰ ਆਇੰਦਾ ਗਿੱਦੜਬਾਹਾ ਦੇ ਲੋਕ ਇਹ ਨਾ ਸਮਝਣ ਕਿ ਸਾਡਾ ਕੋਈ ਪੁਰਸਾਨੇ ਹਾਲ ਨਹੀਂ, ਸਾਡਾ ਹਾਲ ਪੁੱਛਣ ਵਾਲਾ ਨਹੀਂ। ਤੇ ਜੇ ਹੁਣ ਕੋਈ ਗਿੱਦੜਬਾਹਾ ਦੇ ਲੋਕਾਂ ਤੇ ਵਾਰ ਕਰੂਗਾ ਤਾਂ BJP party ਉਹਦਾ ਵਾਰ ਰੋਕੂਗੀ।